ਹਰ ਸਾਲ ਮੰਗੂ ਸਿੱਖ ਕੌਮ ਸਾਹਿਬ ਜੀ ਨਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਿਰ ਚ ਕੌਣ ਵਾਸਤੇ ਲੱਖਾਂ ਦੀ ਗਿੰਦੀ ਚ ਸੰਗਤ ਇੱਥੇ ਇਕੱਠੀ ਹੁੰਦੀ ਹੈ ਆ ਜਿਹੜੇ ਦਿਨ ਹੈ ਬੜੇ ਸਿੱਖ ਕੌਮ ਵਾਸਤੇ ਬੜੇ ਦੁੱਖ ਦੇ ਦਿਨ ਹੈ ਤੋਂ ਅਸੀਂ ਵੀ ਅੱਜ ਐਸ ਪਾਰਟੀ ਸ਼ੋਮਨੀ ਕਲਤਲੇ ਪ੍ਰਧਾਨ ਹਰ ਸਾਲ ਮੰਗੂ ਅੱਜ ਕੋਰਸ ਆਏ ਇਸ ਚ ਕੌਮ ਵਾਸਤੇ ਤੇ ਮੈਂ ਤਾਂ ਬੇਨਤੀ ਕਰਦਾ ਸਾਰੀ ਕੌਮ ਨੂੰ ਕਿ ਆ ਦਿਨਾਂ ਚ ਆਪਾਂ ਸ਼ਹਾਦਤ ਜੋ ਹੋਈ ਹੈ ਉਸ ਪਰ ਅਰਦਾਸ ਬੇਨਤੀਆਂ ਕਰੀਏ ਕਿ ਕੌਮ ਨੂੰ ਬਲ ਬਖਸ਼ ਜਿਹੜੀ ਖੁਸ਼ੇ ਕੌਮ ਹੈ ਇੱਕ ਛੋਟੀ ਨਵੀਂ ਕੌਮ ਹੈ ਗਿਣਤੀ ਚ ਆਪਾਂ ਭਾਵੇਂ ਕੱਟ ਹੈ ਪਰ ਗੁਰੂ ਮਹਾਰਾਜ ਦੀ ਇਨੀ ਬਖਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਬਸੇ ਆ ਆਪਾਂ ਚੜ੍ਹਦੀ ਕਲਾ ਚਾਹੇ ਮਿਹਨਤ ਕਰਕੇ ਆਪਾਂ ਆਪਣਾ ਵੀ ਨਾਂ ਕਮਾਇਆ ਤੇ ਕੌਮ ਦਾ ਵੀ ਨਾਮ ਰੋਸ਼ਨ ਕੀਤਾ ਸੋ ਸ਼੍ਰੋਮਣੀ ਅਕਾਲੀ ਦਲ ਜੋ ਇੱਕ ਕੌਮ ਦੀ ਇੱਕ ਆਵਾਜ਼ ਹੈ ਕੌਮ ਦਾ ਇੱਕ ਸੁਪਨਾ ਹੈ ਕੌਮ ਦੀ ਇੱਕ ਜਾਨ ਹੈ ਸ਼੍ਰੋਮਣੀ ਅਕਾਲੀ ਦਲ ਸਿਆਸੀ ਪਾਰਟੀ ਨਹੀਂ ਕਹਿ ਸਕਦੇ ਆਤਾ ਪੰਜਾਬੀਆਂ ਦੀ ਕੌਮ ਦੀ ਇੱਕ ਸੋਚ ਹੈ ਖਰੋਮਨੀ ਖਾਲੀ ਦਲ ਦੀ ਤਕੜਾ ਹੋਣਾ ਕੌਮ ਵਾਸਤੇ ਪੰਜਾਬੀਆਂ ਵਾਸਤੇ ਬਹੁਤ ਜ਼ਰੂਰੀ ਹੈ ਝੰਜਰ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਜੋ ਸਾਡੇ ਸ਼ੋਯੁੱਥ ਖਾਲੀ ਦਲ ਦੇ ਪ੍ਰਧਾਨ ਹੈ ਮੈਂ ਇਹਨਾਂ ਨੂੰ ਬਹੁਤ ਬਧਾਈ ਦੇਣਾ ਜਦੋਂ ਦੀ ਉਹ ਪ੍ਰਧਾਨ ਬਣੇ ਹੈ ਦਿਨ ਰਾਤ ਉਹ ਤੇ ਉਹਨਾਂ ਦੀ ਟੀਮ ਮਿਹਨਤ ਕਰ ਰਹੀ ਹੈ ਨੌਜਵਾਨਾਂ ਨੂੰ ਦਸਤਾਰ ਨਾਲ ਜੋੜਨਾ ਨੌਜਵਾਨਾਂ ਕਿ ਦਸਤਾਰ ਆਪਣੀ ਸ਼ਾਨ ਹੈ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ ਸਿੱਕੀ ਦੇ ਸਿਧਾਂਤਾਂ ਨਾਲ ਜੋ ਉਹਨਾਂ ਤੇਜੈਜੀ ਮੂਵਮੈਂਟ ਉਹਨਾਂ ਨੇ ਖੜੀ ਕੀਤੀ ਹੈ ਮੈਂ ਮੈਨੂੰ ਬੜਾ ਮਾਣ ਹੈ ਕਿ ਐਜ਼ ਅ ਕਾਲੀਦਰ ਪ੍ਰੈਜ਼ੀਡੈਂਟ ਮੈਂ ਉਹਨਾਂ ਨੂੰ ਵਧਾਈ ਵੀ ਦੇਣਾ ਚਾਹਣਾ ਤੇ ਮੈਂ ਚਾਹਣਾ ਹੈ ਕਿ ਆ ਮੂਵਮੈਂਟ ਹਰ ਜਗ੍ਹਾ ਤੇ ਅੱਜ ਮੁੰਮਰ ਜਾਏ ਹਰ ਜ਼ਿਲ੍ਹੇ ਚ ਹਰ ਤਹਿਸੀਲ ਚ ਹਰ ਬਲਾਗ ਹਰ ਪਿੰਡ ਚ ਆ ਜਿਹੜੀ ਆਪਣੀ ਮੂਵਮੈਂਟ ਸ਼ੁਰੂ ਕੀਤੀ ਹੈ ਦਸਤਾਰ ਦੀ ਆ ਆਪਾਂ ਨੂੰ ਲਾਗੂ ਕਰਨੀ ਹੈ ਜਿਹਨਾਂ ਨੇ ਪਹਿਲੀ ਵਾਰ ਅੱਜ ਦਸਤਾਰ ਸਜਾਈ ਹੈ ਤਾਂ ਦਸਤਾਰ ਦੀ ਅਹਿਮੀਅਤ ਸਮਝ ਆਈ ਹੈ ਉਹਨਾਂ ਨੂੰ ਦਸਤਾਰ ਦੀ ਅਹਿਮੀਅਤ ਕੀ ਹੈ ਕੀ ਲੱਗਦਾ ਵੀ ਅਜੇ ਹੀ ਗਰਾਉਂਡ ਲੈਵਲ ਉੱਤੇ ਜਾ ਕੇ ਦੇਖੋ ਛੋਟੇ ਸਾਹਿਬ ਜੀ ਦਾ ਨੇ ਇਸ ਦਸਤਾਰ ਕਰਕੇ ਹੀ ਆਪਣੀ ਜਾਨ ਸ਼ਹੀਦ ਦਿੱਤੀ ਹੈ ਨਾ ਆਪਣੇ ਗੁਰੂਆਂ ਨੇ ਜੋ ਆਪਣੀ ਦਸਤਾਰ ਦਿੱਤੀ ਹੈ ਆਪਣੀ ਪਹਿਚਾਨ ਹੈ ਕੌਮ ਦੀ ਪਹਿਚਾਨ ਹੈ ਤੇ ਇਹ ਦਸਤਾਰ ਆਪ ਨੂੰ ਤਾਕਤ ਦਿੰਦੀ ਹੈ ਆਪਣੀ ਪਛਾਣ ਦਿੰਦੀ ਹੈ ਸਾਰਾ ਕੁਝ ਆਪਣਾ ਦਸਤਾਰ ਹੈ ਤਾਂ ਇਸ ਕਰਕੇ ਆ ਮੂਵਮੈਂਟ ਆਪਾਂ ਨੂੰ ਘਰ ਘਰ ਤੱਕ ਲੈ ਕੇ ਜਾਣੀ ਚਾਹੀਦੀ ਸਰ ਅਮਿਤ ਸ਼ਾਹ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜਿਸ ਤਰ੍ਹਾਂ ਦੀ ਸਿੱਖਿਆ ਬਾਰੇ ਦੇਖੋ ਜਿਹੜਾ ਬਿਆਨ ਦਿੱਤਾ ਗਿਆ ਮੈਂ ਉਹਦੇ ਬਾਰੇ ਕਹਿਣਾ ਚਾਹਣਾ ਹੈ ਕੰਗ ਨੂੰ ਆਹ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ ਚ ਕਤਲਿਆ ਹੋਏ 84 ਦੇ ਅੰਦਰ ਕਤਲਿਆ ਹੋਣਾ ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ ਲੱਖਾਂ ਲੋਕ ਮਾਰੇ ਗਏ ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ ਹਰ ਰੋਜ਼ ਐਜੇ ਘਟਨਾ ਹੋ ਰਹੀਆਂ ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਆ ਜਿਹੜੀ ਆ ਗੱਲ ਕਰ ਰਿਹਾ ਅਸੀਂ ਕਰ ਰਹੇ ਆ ਅਸੀਂ ਇਨਸਾਫ ਦੀ ਹਿਊਮਨ ਰਾਈਟ ਦੀ ਗੱਲ ਕਰ ਰਹੇ ਆ ਜਿਨ੍ਹਾਂ ਨੇ ਉਸ ਸਮੇਂ ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ ਉਹਨਾਂ ਚ ਇੱਕ ਇਮੋਸ਼ਨ ਜਾਗੇ ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ ਇਮੋਸ਼ਨ ਤਾਂ ਜਾਗਣੇ ਜਾਗਣੇ ਆ ਤੇ ਜਦੋਂ ਇਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ ਉਹ ਜਿਹੜੇ ਲੋਕ ਹੈ ਉਹ ਕਹਿ ਰਹੇ ਅਸੀਂ ਕਦਮ ਚੁੱਕੇ ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ ਜੇ ਕੋਈ ਇੱਥੇ ਕਤਲ ਦੀ ਸਜ਼ਾ ਉਮਰ ਕੈਦ ਹੈ ਉਮਰ ਕੈਦ ਜੋ ਆਪਣੇ ਪੰਜਾਬ 'ਚ ਹੈ 15 ਸਾਲ ਹੈ ਇੱਥੇ ਦੇ 28 ਸਾਲ ਹੋ ਗਏ ਸੋਕ ਆਤ ਆਪਣੇ ਇਨਸਾਫ ਦੀ ਗੱਲ ਕਰ ਰਹੇ ਅਸੀਂ ਅਸੀਂ ਜੋ ਗੱਲ ਕਰ ਰਹੇ ਹਾਂ ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ ਸਾਬ ਦੀ ਗੱਲ ਕਰ ਰਹੇ ਹਾਂ ਭਾਵ ਐਂ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਹਾਂ ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ગાંધી ਦੇ ਕਾਤਲ ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਹਨੂੰ ਤਾਂ ਛੱਡ ਦਿੱਤਾ ਜਾਂਦਾ ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ ਜਿਨ੍ਹਾਂ ਨੇ 28 ਸਾਲ ਦੀ ਸਜ਼ਾ ਕੱਟ ਲਈ ਕਾਰ ਕੋਠੀ ਇੱਥੇ ਜਿੱਥੇ ਉਹਨਾਂ ਨੂੰ ਨਹੀਂ ਕੀਤਾ ਤੋਂ ਐਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਇਹ ਭਾਵਨਾ ਨੂੰ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ ਫੋਰ ਐਗਜ਼ਾਮਪਲ ਮੈਂ ਦੱਸਾਂ ਕਈ ਬਾਰ ਆਪਾਂ ਨੈਸ਼ਨਲ ਹਾਈਵੇ ਬਲਾਕ ਕਰ ਲਨੇ ਆ नेशनल हैव एम लोकी मोशन ਦਾ ਜਾਂਦਾ ਕੋਈ ਹਾਦਸਾ ਹੁੰਦਾ ਨੈਸ਼ਨਲ ਹੈਵ ਬਲੌਕ ਕਰ ਲੈਂਦੇ ਆ ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ ਆਪਾਂ ਪਰਚਾ ਨਹੀਂ ਦਿੰਦੇ ਸਰਕਾਰ ਨਹੀਂ ਦਿੰਦੀ ਪਰਚਾ ਕਿਉਂ ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਮੋਸ਼ਨਸ ਕਰਕੇ ਹੋਇਆ ਇਸ ਕਰਕੇ ਉਹ ਨਹੀਂ ਦਿੰਦੇ ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰ ਤੋ ਹੁਣ ਤਾਂ ਕਾਫੀ ਗੱਲ ਹੋਈ ਪਈ ਹੈ ਥੱਲੇ ਕਮੇਟੀ ਬਣੀ ਹੈ ਜੀ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ ਜੋ ਉਹ ਇਸ ਤਰਫ 25 ਲੱਖਰੂਗੀ ਜਾਂ ਜੋ ਖਦੇਸ਼ ਦੇਊਗੀ ਅਸੀਂ ਉਹਦੇ ਬਵਚ ਮੰਨ ਸਰ ਅਰਵਿੰਦ ਕੇਜਰੀਵਾਲ ਈਡੀ ਕੋਲ ਬਾਰ ਬਾਰ ਬੁਲਾਉਣ ਦੇ ਬਾਵਜੂਦ ਨਹੀਂ ਜਾ ਰਹੇ ਬਸੰਨਾ ਕੋਈ ਨਾ ਕੋਈ ਘਟ ਰਹੇ ਨੇ ਜਦ ਕੇ ਵਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਦੇਖੋ ਜਿਵੇਂ ਲੁਕਦਾ ਫਿਰਦਾ ਨਾ ਬੰਦਾ ਜਿਹੜਾ ਦੋਸ਼ੀ ਹੋਏ ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ ਜਿਹਨੇ ਜਿਹਦੇ ਮਨ ਚ ਚੋਰੀ ਹੋਏ ਨਾ ਕੋਈ ਪਛਦਾ जान के ਭੱਜਦਾ ਕਿਉਂ ਆ ਪੰਜਾਬ ਚ ਮੈਂ ਜਾਮ ਭੱਜ ਗਿਆ ਕਿਉਂ ਮੇਰੀ ਇੱਥੇ ਸਰਕਾਰ ਆ ਮੇਰੀ ਪੁਲਿਸ ਆ ਮੈਨੂੰ ਬਚਾ ਲੂਗੀ ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ ਵੱਤ ਵੱਤ ਕੀਆ ਦੋ ਦਿਨ ਰੱਖ ਲੈਣਗੇ ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ ਮੇਰੇ ਫਾਦਰ ਤੇ ਵੀ ਝੂਠਾ ਕੇਸ ਕੀਤਾ ਸੀ ਭੱਜੇ ਸੀ ਅਸੀਂ ਸਿੱਧੇ ਗਏ ਕੋਰਟ ਚ ਗਏ ਅਸੀਂ ਤੇ ਗਏ ਪੇਸ਼ ਹੋਏ ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰਰੀ ਦੋ ਹਫ਼ਤਾ 10 ਦਿਨ ਜੇਲ੍ਹ ਭੇਤੇ ਚਲੇ ਗਏ ਪਰ ਅੰਸਾਰ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ ਜੇ ਕਾ ਉਹ ਰੇਸ਼ ਦੇ ਅਦਾਲਤ ਨੇ ਸਾਡੇ ਹੱਕ ਚ ਫੈਸਲਾ ਦਿੱਤਾ ਦਰਦੇ ਕਿਉਂ ਆ